ਪਿਆਰੇ ਬੱਚੋ, ਅੱਜ ਆਪਾਂ ਕਲਾਸ ਫਿਫਥ ਪੰਜਾਬੀ ਪੁਸਤਕ ਪਾਠ ਨੰਬਰ ਪੰਜ ਸਿਆਣੀ ਗੱਲ ਦਾ ਪਾਠ ਅਭਿਆਸ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜ਼ੁਬਾਨੀ ਅਭਿਆਸ ਦੇਖੋ। ਕੁੰਦਨ ਲਾਲ ਕੀ ਕੰਮ ਕਰਦਾ ਸੀ? ਬੱਚੋ, ਕੁੰਦਨ ਲਾਲ ਕੀ ਕੰਮ ਕਰਦਾ ਸੀ? ਕੁੰਦਨ ਲਾਲ ਸਕੂਟਰ ਤੇ ਮੋਟਰਸਾਈਕਲ ਮੁਰੰਮਤ ਕਰਨ ਦਾ ਕੰਮ ਕਰਦਾ ਸੀ। ਕੁੰਦਨ ਅਤੇ ਰਾਜਿੰਦਰ ਇਕੱਠੇ ਕਿੱਥੇ ਪੜ੍ਹੇ ਸਨ? ਕਿੱਥੇ ਪੜ੍ਹੇ ਸਨ ਇਕੱਠੇ? ਉਹ ਦੋਨੇ ਜੋ ਹੈ ਪ੍ਰਾਇਮਰੀ ਸਕੂਲ ਵਿੱਚ ਇਕੱਠੇ ਪੜ੍ਹੇ ਸਨ। ਠੀਕ ਹੈ, ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ ਤਿੰਨ, ਜਦੋਂ ਰਾਜਿੰਦਰ ਕਿਤਾਬ ਕਾਪੀ ਲੈ ਕੇ ਬੈਠਦਾ ਤਾਂ ਕੀ ਹੁੰਦਾ ਸੀ? ਜਦੋਂ ਵੀ ਰਾਜਿੰਦਰ ਜਿਹੜੀ ਹੈ ਕਿਤਾਬ ਜਾਂ ਕਾਪੀ ਲੈ ਕੇ ਬੈਠਦਾ ਤਾਂ ਉਹਨੂੰ ਕਦੇ ਤਾਂ ਕੁੰਦਨ ਦਿਖਾਈ ਦਿੰਦਾ ਸੀ, ਕਦੇ ਕੁੰਦਨ ਦਾ ਸਕੂਟਰ ਦਿਖਾਈ ਦਿੰਦਾ ਸੀ। ਠੀਕ ਹੈ ਬੱਚੋ, ਤੇ ਪ੍ਰਸ਼ਨ ਨੰਬਰ ਚਾਰ ਦੇਖੋ, ਰਾਜਿੰਦਰ ਦੇ ਦਿਮਾਗ ਵਿੱਚ ਕਿਹੜੀ ਸਿਆਣੀ ਗੱਲ ਆ ਗਈ? ਰਾਜਿੰਦਰ ਦੇ ਦਿਮਾਗ ਵਿੱਚ ਉਹਦੇ ਪਿਤਾ ਜੀ ਦੀ ਕਹੀ ਗੱਲ ਯਾਦ ਆ ਗਈ। ਰਾਜਿੰਦਰ ਦੇ ਪਿਤਾ ਜੀ ਨੇ ਕਿਹਾ ਸੀ ਕਿ ਪੁੱਤ, ਕੋਈ ਵੀ ਕੰਮ ਕਰਨ ਤੋਂ ਪਹਿਲਾਂ ਇੱਕ ਉੱਚੀ ਵਿੱਦਿਆ ਪ੍ਰਾਪਤ ਕਰਨਾ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੁੰਦਾ ਹੈ ਤੇ ਆਪਾਂ ਨੇ ਹਮੇਸ਼ਾ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਉੱਚੀ ਵਿੱਦਿਆ ਨੂੰ ਹੀ ਪਹਿਲ ਦੇਣੀ ਚਾਹੀਦੀ ਹੈ। ਠੀਕ ਹੈ ਬੱਚੋ, ਅੱਗੇ ਦੇਖੋ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲਾ ਪ੍ਰਸ਼ਨ ਹੈ, ਡਾਕਟਰ ਰਾਜਿੰਦਰ ਕੁਮਾਰ ਸੌਰੀ ਰਾਜਿੰਦਰ ਕੁੰਦਨ ਦੀਆਂ ਕਿਹੜੀਆਂ ਗੱਲਾਂ ਤੋਂ ਪ੍ਰਭਾਵਿਤ ਹੋਇਆ ਸੀ? ਡਾਕਟਰ ਰਾਜਿੰਦਰ ਕੁੰਦਨ ਦੁਆਰਾ ਇੱਕ ਦਿਨ ਵਿੱਚ ਹੀ ਸਕੂਟਰ ਚਲਾਉਣਾ ਸਿੱਖ ਲੈਣ ਦੀਆਂ ਗੱਲਾਂ ਸੁਣ ਕੇ ਪ੍ਰਭਾਵਿਤ ਹੋਇਆ ਸੀ। ਡਾਕਟਰ ਜਿਹੜਾ ਰਾਜਿੰਦਰ ਸੀ, ਉਹ ਕੁੰਦਨ ਦੀ ਕਿਹੜੀ ਗੱਲ ਤੋਂ ਪ੍ਰਭਾਵਿਤ ਹੋਇਆ ਸੀ? ਕਿ ਇੱਕ ਦਿਨ 'ਚ ਹੀ ਸਕੂਟਰ ਸਿੱਖ ਲੈਣ ਦੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਗਿਆ ਸੀ। ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ ਦੋ, ਰਾਜਿੰਦਰ ਪੂਰਾ ਹਫਤਾ ਕਿਹੜੀਆਂ ਸੋਚਾਂ ਵਿੱਚ ਪਿਆ ਰਿਹਾ? ਕਿਹੜੀ ਸੋਚਾਂ ਵਿੱਚ ਪਿਆ ਰਿਹਾ ਪੂਰਾ ਹਫਤਾ? ਪੂਰਾ ਹਫਤਾ ਰਾਜਿੰਦਰ ਇਹਨਾਂ ਸੋਚਾਂ ਵਿੱਚ ਪਿਆ ਰਿਹਾ ਕਿ ਉਸ ਲਈ ਪੜ੍ਹਨ ਦਾ ਕੋਈ ਫਾਇਦਾ ਨਹੀਂ, ਸਗੋਂ ਕੁੰਦਨ ਵਾਂਗ ਸਕੂਟਰ ਦਾ ਕੰਮ ਸਿੱਖਣਾ ਚਾਹੀਦਾ ਹੈ। ਇਸ ਨਾਲ ਉਹ ਵੀ ਕੁੰਦਨ ਵਾਂਗ ਸਕੂਟਰ ਨੂੰ ਆਪ ਚਲਾ ਸਕੇਗਾ। ਉਹਦੇ ਮਨ ਵਿੱਚ ਕੀ ਸੀ ਕਿ ਪੜ੍ਹਨ ਦਾ ਮੇਰੇ ਲਈ ਕੋਈ ਫਾਇਦਾ ਨਹੀਂ, ਮੈਂ ਵੀ ਕੁੰਦਨ ਵਾਂਗ ਹੀ ਸਕੂਟਰ ਦਾ ਕੰਮ ਸਿੱਖ ਲਿਆ, ਜਿਸ ਕਰਕੇ ਮੈਂ ਵੀ ਕੁੰਦਨ ਵਾਂਗ ਹੀ ਸਕੂਟਰ ਆਪ ਹੀ ਚਲਾ ਸਕਾਂਗਾ। ਠੀਕ ਹੈ ਬੱਚੋ, ਅੱਗੇ ਦੇਖੋ, ਪ੍ਰਸ਼ਨ ਨੰਬਰ ਤਿੰਨ, ਰਾਜਿੰਦਰ ਨੂੰ ਕਿਤਾਬ ਵਿੱਚ ਪੜ੍ਹੀ ਕਿਹੜੀ ਗੱਲ ਯਾਦ ਆ ਗਈ? ਕਿਹੜੀ ਗੱਲ ਯਾਦ ਆ ਗਈ ਕਿਤਾਬ ਵਿੱਚ ਪੜ੍ਹੀ? ਰਾਜਿੰਦਰ ਨੂੰ ਕਿਤਾਬ ਵਿੱਚ ਪੜ੍ਹੀ ਇਹ ਗੱਲ ਯਾਦ ਆ ਗਈ ਕਿ ਆਪਣੇ ਮਨ ਦੀ ਉਲਝਣ ਨੂੰ ਕਦੇ ਦਬਾ ਕੇ ਨਹੀਂ ਰੱਖਣਾ ਚਾਹੀਦਾ, ਜੇਕਰ ਕਿਸੇ ਨਾਲ ਉਸ ਨੂੰ ਸਾਂਝੀ ਕਰੋ ਤਾਂ ਉਹ ਦੂਰ ਹੋ ਜਾਂਦੀ ਹੈ। ਠੀਕ ਹੈ ਬੱਚੋ, ਕਿ ਆਪਾਂ ਨੇ ਕੋਈ ਵੀ ਆਪਣੀ ਗੱਲ ਜਿਹੜੀ ਹੈ ਮਨ 'ਚ ਦਬਾ ਕੇ ਨਹੀਂ ਰੱਖਣੀ ਹੁੰਦੀ, ਆਪਾਂ ਨੇ ਕਿਸੇ ਨਾਲ ਸਾਂਝੀ ਕਰਨੀ ਹੁੰਦੀ ਤਾਂ ਕਿ ਉਹਦਾ ਕੋਈ ਨਾ ਕੋਈ ਹੱਲ ਨਿਕਲ ਸਕੇ।
ਅੱਗੇ ਦੇਖੋ ਪ੍ਰਸ਼ਨ ਨੰਬਰ ਚਾਰ ਬੱਚੋ, ਪਿਤਾ ਜੀ ਨੇ ਰਾਜਿੰਦਰ ਨੂੰ ਕਿਹੜੀ ਸਲਾਹ ਦਿੱਤੀ? ਕਿਹੜੀ ਸਲਾਹ ਦਿੱਤੀ ਸੀ? ਰਾਜਿੰਦਰ ਦੇ ਪਿਤਾ ਜੀ ਨੇ ਉਸ ਨੂੰ ਸਲਾਹ ਦਿੱਤੀ ਕਿ ਉਹ ਪਹਿਲਾਂ ਆਪਣੀ ਪੜ੍ਹਾਈ ਪੂਰੀ ਕਰ ਕਰੇ ਤੇ ਫਿਰ ਕੋਈ ਹੋਰ ਕੰਮ ਕਰਨ ਬਾਰੇ ਸੋਚੇ। ਉੱਚੀ ਵਿੱਦਿਆ ਪ੍ਰਾਪਤ ਕਰਕੇ ਕੋਈ ਵੀ ਕੰਮ ਉਹ ਹੋਰ ਵੀ ਵਧੀਆ ਢੰਗ ਨਾਲ ਕਰ ਸਕਦਾ ਹੈ। ਵਧੀਆ ਉਹਨਾਂ ਨੇ ਕੀ ਸਲਾਹ ਦਿੱਤੀ ਕਿ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਆਪਦੀ ਜਿਹੜੀ ਪੜ੍ਹਾਈ ਪੂਰੀ ਕਰ ਲੇ, ਤਾਂ ਕਿ ਉਹ ਜਿਹੜਾ ਵੀ ਕੰਮ ਕਰੇ ਉਹ ਹੋਰ ਵਧੀਆ ਢੰਗ ਨਾਲ ਕਰ ਸਕੇ। ਠੀਕ ਹੈ ਬੱਚੋ, ਅੱਗੇ ਦੇਖੋ, ਹੇਠਾਂ ਲਿਖੇ ਵਾਕ ਵਿੱਚ ਕਿਸ ਨੇ ਕਿਸ ਨੂੰ ਕਹੇ? ਆਹ ਦੱਸਣੇ ਕਿਹੜੇ ਜਿਹੜਾ ਵਾਕ ਉਹ ਕਿਸ ਨੇ ਕਿਸ ਨੂੰ ਕਹੇ। ਛੱਡ ਯਾਰ ਪੜ੍ਹਾਈ ਨੂੰ, ਮੇਰਾ ਚਾਚਾ ਕਹਿੰਦਾ ਹੈ ਕੁਝ ਨਹੀਂ ਰੱਖਿਆ ਪੜ੍ਹਾਈਆਂ ਵਿੱਚ, ਮੈਨੂੰ ਚਾਚੇ ਨੇ ਸ਼ਹਿਰ ਵਿੱਚ ਸਕੂਟਰਾਂ ਵਾਲੀ ਦੁਕਾਨ ਉੱਤੇ ਲਾ ਦਿੱਤਾ ਹੈ। ਇਹ ਕਿਹਨੇ ਕਿਹਾ? ਇਹ ਵਾਕ ਕੁੰਦਨ ਨੇ ਰਾਜਿੰਦਰ ਨੂੰ ਕਹੇ। ਅਗਲਾ ਦੇਖੋ ਦੋ, ਨਾ ਪੁੱਤਰ, ਕੋਈ ਕਾਰਨ ਵੀ ਤਾਂ ਹੋਵੇ, ਪਤਾ ਤਾਂ ਲੱਗੇ ਵਿੱਚੋਂ ਗੱਲ ਕੀ ਹੈ। ਬਈ ਇਹ ਵਾਕ ਕਿਹਨੇ ਕਹੇ? ਇਹ ਵਾਕ ਪਿਤਾ ਜੀ ਨੇ ਰਾਜਿੰਦਰ ਨੂੰ ਕਹੇ। ਠੀਕ ਹੈ ਬੱਚੋ, ਤੀਜਾ ਦੇਖੋ, ਹਰ ਗੱਲ ਦਾ ਕਿਸੇ ਠੀਕ ਸਮੇਂ ਹੀ ਮੁੱਲ ਹੁੰਦਾ ਹੈ। ਠੀਕ ਹੈ, ਇਹ ਗੱਲ ਜਿਹੜੀ ਹੈ, ਇਹ ਵਾਕ ਰਾਜਿੰਦਰ ਨੇ ਕੁੰਦਨ ਨੂੰ ਕਹੇ। ਠੀਕ ਹੈ ਬੱਚੋ, ਅੱਗੇ ਦੇਖੋ, ਹੇਠਾਂ ਲਿਖੇ ਸ਼ਬਦਾਂ ਦੇ ਉਲਟ ਸ਼ਬਦ ਲਿਖੋ, ਵਿਪਰੀਤ ਸ਼ਬਦ ਲਿਖਣੇ। ਉੱਪਰ ਹੇਠਾਂ, ਨੇੜੇ ਦੂਰ, ਮਾੜੀ ਚੰਗੀ, ਪਿੱਛੇ ਅੱਗੇ, ਨਵੀਂ ਉੱਚੀ, ਸੋਰੀ ਨੀਵੀਂ ਉੱਚੀ, ਲਾਭ ਤੇ ਹਾਨੀ। ਅੱਗੇ ਦੇਖੋ ਬੱਚੋ, ਹੇਠਾਂ ਲਿਖੇ ਵਾਕਾਂ ਵਿੱਚੋਂ ਵਿਚਲੇ ਸ਼ਬਦਾਂ ਦੇ ਲਿੰਗ ਬਦਲੋ। ਦੇਖੋ, ਚਾਚਾ ਜੀ ਨੇ ਬੇਟੇ ਨੂੰ ਕੰਮ ਤੇ ਲਾ ਦਿੱਤਾ। ਚਾਚਾ ਦਾ ਕੀ ਬਣ ਗਿਆ? ਚਾਚੀ। ਚਾਚੀ ਜੀ ਨੇ ਬੇਟੇ ਦਾ ਬੇਟੀ ਨੂੰ ਕੰਮ ਲਾ ਦਿੱਤਾ। ਠੀਕ ਹੈ ਬੱਚੋ, ਅੱਗੇ ਦੇਖੋ ਦੋ, ਪੁੱਤਰ ਦੀ ਇਹ ਗੱਲ ਪਿਤਾ ਜੀ ਦੇ ਸਿਰ ਵਿੱਚ ਪੱਥਰ ਵਾਂਗ ਲੱਗੀ। ਠੀਕ ਹੈ, ਤੇ ਹੁਣ ਦੇਖੋ, ਪੁੱਤਰ ਦਾ ਬਣ ਗਿਆ ਧੀ, ਧੀ ਦੀ ਇਹ ਗੱਲ ਪਿਤਾ ਜੀ ਦਾ ਮਾਤਾ ਜੀ ਦੇ ਸਿਰ ਵਿੱਚ ਪੱਥਰ ਵਾਂਗ ਲੱਗੀ। ਅੱਗੇ ਦੇਖੋ ਬੱਚੋ, ਹੇਠਾਂ ਲਿਖੇ ਵਾਕਾਂ ਵਿਚਲੇ ਸ਼ਬਦਾਂ ਦੇ ਵਚਨ ਬਦਲੋ। ਵਚਨ ਕੀ ਹੁੰਦਾ? ਇੱਕ ਤੋਂ ਅਨੇਕ ਬਣਾਉਣੇ। ਮੈਂ ਕਿਤਾਬ ਲੈ ਕੇ ਬੈਠ ਗਿਆ, ਤਾਂ ਮੈਂ ਦਾ ਬਣ ਗਿਆ ਅਸੀਂ, ਕਿਤਾਬ ਦਾ ਕਿਤਾਬਾਂ ਲੈ ਕੇ ਬੈਠ ਗਏ। ਠੀਕ ਹੈ ਬੱਚੋ, ਦੂਜਾ, ਉਸ ਨੇ ਸਿਆਣੀ ਗੱਲ ਦੱਸੀ, ਉਹਨਾਂ ਨੇ ਸਿਆਣੀਆਂ ਗੱਲਾਂ ਦੱਸੀਆਂ। ਠੀਕ ਹੈ ਬੱਚੋ, ਅੱਗੇ ਦੇਖੋ, ਹੇਠਾਂ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਬਦਲਣਾ ਹੈ। ਮਿਸਤਰੀ, ਮਿਸਤਰੀ ਨੂੰ ਬੁਲਾ ਕੇ ਕੰਮ ਕਰਵਾਓ। ਉਲਝਣ, ਮਨ ਦੀ ਉਲਝਣ ਨੂੰ ਕਦੇ ਦਬਾ ਕੇ ਨਾ ਰੱਖੋ। ਜੋਸ਼, ਜਵਾਨ ਜੋਸ਼ ਨਾਲ ਅੱਗੇ ਵਧਣ ਲੱਗੇ। ਪਰੇਸ਼ਾਨ, ਰਜਿੰਦਰ ਬਹੁਤ ਪਰੇਸ਼ਾਨ ਹੈ। ਸਫ਼ਰ, ਸਫ਼ਰ ਬਹੁਤ ਲੰਬਾ ਹੈ।
ਅੱਗੇ ਦੇਖੋ, ਇਸ ਕਹਾਣੀ ਨੂੰ ਸਾਨੂੰ ਕੀ ਸਿੱਖਿਆ ਮਿਲਦੀ ਹੈ? ਇਸ ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੇਕਰ ਅਸੀਂ ਕਿਸੇ ਉਲਝਣ ਵਿੱਚ ਫਸੇ ਹਾਂ ਤਾਂ ਉਹ ਕਿਸੇ ਹੋਰ ਨਾਲ ਸਾਂਝੀ ਕਰਨ ਨਾਲ ਦੂਰ ਹੋ ਜਾਂਦੀ ਹੈ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ ਹੋ ਗਿਆ। Okay, thank you.